ਪਿੰਡ ਭੂਰੇ ਗਿੱਲਾਂ ਤੋਂ। ਸਰਪੰਚ ਸਾਹਿਬ, ਤੁਹਾਡੇ ਤੇ ਤੁਹਾਡੇ ਰਿਸ਼ਤੇਦਾਰ ਹੀ ਆ ਸ਼ਾਇਦ ਜਾਂ ਤੁਹਾਡਾ ਸਰੀਕਾ ਲੱਗਦਾ?
ਤਾਇਆ ਜੀ ਆਪਣੇ।
ਹਾਂਜੀ, ਉਹਨਾਂ ਨੇ ਸਾਨੂੰ ਸੱਦਿਆ ਸੀਗਾ ਪਰ ਬੜੇ ਗੰਭੀਰ ਐਲੀਗੇਸ਼ਨ ਲਾਏ ਆ ਤੁਹਾਡੇ ਉੱਪਰ।
ਹਾਂਜੀ।
ਪਹਿਲੀ ਗੱਲ ਕਿ ਤੁਸੀਂ ਮੌਜੂਦਾ ਸਰਪੰਚ ਜੀ ਪਿੰਡ ਦੇ, ਆਮ ਆਦਮੀ ਪਾਰਟੀ ਦੇ ਬੰਦੇ ਜੇ, ਕਿ ਤੁਸੀਂ ਉਦੋਂ ਇਸ ਚੀਜ਼ ਦਾ ਨਜਾਇਜ਼ ਫਾਇਦਾ ਚੱਕ ਰਹੇ ਹੋ ਸਰਕਾਰੀ ਦਰਬਾਰੇ ਦਾ, ਤੁਹਾਡੀ ਪੂਰੀ ਚੱਲਦੀ।
ਜੀ ਜੀ। ਹਾਂਜੀ। ਠੀਕ ਹੈ ਜੀ।
ਦੂਸਰੀ ਗੱਲ ਕਿ ਤੁਸੀਂ ਉਹਨਾਂ ਦਾ ਬਜ਼ੁਰਗ ਆ ਜਿਹੜਾ, ਉਹਦੀ ਤੁਹਾਡੀ ਵਜ੍ਹਾ ਨਾਲ ਡੈਥ ਹੋਈ। ਉਹ ਬੰਦਾ ਕਾਫੀ ਬਿਮਾਰ ਸੀਗਾ, ਲੀਵਰ 'ਚ ਪ੍ਰੋਬਲਮ ਸੀਗੀ, ਕਿਡਨੀਆਂ 'ਚ ਪ੍ਰੋਬਲਮ ਸੀਗੀ, ਪੀਲੀਆ ਸੀਗਾ, ਟਾਈਫਾਈਡ ਸੀਗਾ।
ਹਾਂਜੀ।
ਇਹਦੀ ਦਵਾਈ ਪਹਿਲੋਂ ਗੱਗੋਂ ਵਾਲੋਂ ਚੱਲਦੀ ਸੀ, ਫਿਰ ਚੱਲਦੀ ਰਹੀ ਆ ਬੱਗੇ ਛੀਨੇ ਤੋਂ।
ਹਾਂਜੀ।
ਤੁਸੀਂ ਜਦੋਂ ਵੀ ਉਹਨਾਂ ਦੇ ਘਰ ਕੋਈ ਬਜ਼ੁਰਗ ਨੂੰ ਦਵਾਈ ਦੇਣ ਆਉਂਦਾ ਸੀਗਾ, ਤੁਹਾਡੇ ਵੱਲੋਂ ਧਮਕੀਆਂ ਦਿੱਤੀਆਂ ਜਾਂਦੀਆਂ ਸੀਗੀਆਂ ਕਿ ਆਪਣਾ ਬੰਦਾ ਸਮਝਾ ਲਓ ਕਿ ਅਸੀਂ ਇਹ ਦਵਾਈ ਦੇਣ ਨਾ ਆਵੇ, ਨਹੀਂ ਤੇ ਇਹਦੇ ਰਿਜ਼ਲਟ ਮਾੜੇ ਨਿਕਲਣਗੇ।
ਹਾਂ।
ਇੱਦਾਂ ਦੇ ਹੋਰ ਵੀ ਕਈ ਇਲਜ਼ਾਮ ਨੇ, ਬੜੇ ਗੰਭੀਰ ਨੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵੀਰ ਜੀ ਵੇਖੋ, ਪਹਿਲੀ ਗੱਲ ਤਾਂ ਸਤਿ ਸ਼੍ਰੀ ਅਕਾਲ, ਤੁਹਾਡਾ ਬਹੁਤ ਧੰਨਵਾਦ ਇੱਥੇ ਪਹੁੰਚਣ ਦਾ। ਮੈਂ ਨਾ ਅਜੇ ਵੀ ਠੰਡ ਕਰਕੇ ਦਰਦ ਹੁੰਦੀ ਸਿਰ 'ਚ ਮੇਰੇ, ਤੇ ਅੱਜ ਵੀ ਮੈਂ ਅਪਾਇੰਟਮੈਂਟ ਲਈ ਸੀ ਤੇ ਜਾਣਾ ਸੀ। ਚਲੋ ਧੰਨਵਾਦ ਤੁਹਾਡਾ। ਪਹਿਲੀ ਗੱਲ ਇਹ ਆ ਵੀ ਇਹ ਦਵਾਈ ਲੈਣ ਜਾਂਦੇ ਰਹੇ ਆ, ਸਾਡੀ ਭੈਣ ਦਾ ਬੇਟਾ ਹੀ ਆ ਜਿਹੜਾ ਇਹਨਾਂ ਦਾ ਦੋਹਤਾ ਤਾਇਆ ਜੀ ਦਾ। ਅਸੀਂ ਵੇਖਿਆ ਕਈ ਵਾਰੀ ਗੱਡੀ ਤੇ, ਕੋਈ ਗੱਲਬਾਤ ਨਹੀਂ। ਸਾਨੂੰ ਸਬੂਤ ਦੇ ਦੇਣ ਵੀ ਕਿੱਥੇ ਮੈਂ ਇਹਨਾਂ ਨੂੰ ਡੱਕਿਆ ਜਾਂ ਕਿੱਥੇ ਧਮਕੀ ਦਿੱਤੀ ਆ। ਠੀਕ ਹੈ।
ਉਹ ਕਹਿੰਦੇ ਜੀ ਆ ਇੱਕ ਫੋਨ ਨੰਬਰ ਦਿਖਾਇਆ ਸਰਪੰਚ ਜੀ ਉਹਨਾਂ ਨੇ ਸਾਨੂੰ, ਤੇ
ਉਹ ਮੈਨੂੰ ਰਾਤੀ ਪਤਾ ਲੱਗਾ ਮੇਰੀ ਮਾਤਾ ਜੀ ਨੇ ਇਹਨਾਂ ਦੀ ਜਿਹੜੀ ਕੁੜਮਣੀ ਆ ਨਾ,
ਹਾਂਜੀ, ਉਹਨੂੰ ਫੋਨ ਕੀਤਾ ਤੇ ਤੁਸੀਂ ਧਮਕੀ ਦਿੱਤੀ ਆ।
ਨਹੀਂ, ਧਮਕੀ ਨਹੀਂ ਇਹਨਾਂ ਗੱਲ ਕੀਤੀ, ਜਨਾਨੀ ਨੇ ਕੀ ਧਮਕੀ ਦੇ ਲੈਣੀ ਭਾਜੀ।
ਅੱਛਾ ਜੀ, ਠੀਕ ਹੈ ਜੀ।
ਠੀਕ ਹੈ ਜੀ। ਤੇ ਇਹੋ ਜੀ ਕੋਈ ਗੱਲ ਨਹੀਂ ਆ, ਇਹਨਾਂ ਦਾ ਕੰਮਕਾਰ ਸਾਰਾ ਚੱਲਣ ਡਿਆ ਆ, ਦੁੱਧ ਵੀ ਇਹ ਵੇਚਣ ਡਏ ਆ, ਸਾਰਾ ਕੁਝ ਹੋਣ ਡਿਆ।
ਅੱਛਾ।
ਆਪਾਂ ਪ੍ਰਸ਼ਾਸਨ ਤੇ ਗੱਲ ਸੁੱਟੀ ਆ ਸਰ।
ਨਹੀਂ, ਉਹ ਤਾਂ ਕਹਿੰਦੇ ਤੁਸੀਂ ਇਹਨਾਂ ਦੇ ਕਣਕ ਤੋਂ ਪਾਣੀ ਤੱਕ ਨਹੀਂ ਲੱਗਣ ਦਿੰਦੇ।
ਨਹੀਂ, ਪ੍ਰਸ਼ਾਸਨ ਤੇ ਗੱਲ ਆ ਸਾਰੀ ਜੀ।
ਅੱਛਾ ਜੀ।
ਮੈਂ ਆਪ ਜਾ ਕੇ ਕੋਈ ਗੱਲ ਕੀਤੀ ਹੈ ਤੇ ਦੱਸੋ ਮੈਨੂੰ, ਜੋ ਬਣਦੀ ਕਾਰਵਾਈ ਮੇਰੇ ਤੇ ਕਰਨ।
ਅੱਛਾ ਜੀ।
ਜੇ ਇਹਨਾਂ ਦੇ ਆਪਣੇ ਤਾਇਆ ਜੀ ਦੀ ਜਿਹਦੀ ਡੈਥ ਹੋਈ ਆ, ਮੈਨੂੰ ਦੁੱਖ ਹੈ ਬੜਾ। ਜੇ ਮੈਂ ਉਹਨੂੰ ਦਵਾਈ ਜਾਣ ਤੋਂ ਡੱਕਿਆ ਤੇ ਮੈਂ ਜਿੱਥੇ ਆਂਦੀ ਉੱਥੇ ਇੱਕ ਬੇਟੇ ਨੂੰ ਲੈ ਕੇ ਚੜ੍ਹ ਜਾਣਾ। ਇਹ ਵੀ ਆ ਆਪਣੇ ਤਿੰਨ ਬੇਟੇ ਲੈ ਕੇ ਆਏ ਨੇ, ਸਬੂਤ ਦੇ ਦੇਣ ਮੈਨੂੰ ਵੀ ਤੂੰ ਫਲਾਣੇ ਦਾ ਸਾਨੂੰ ਦਵਾਈ ਤੋਂ ਡੱਕਿਆ।
ਸਰਪੰਚ ਜੀ, ਬੜੀ ਤਗੜੀ ਗੱਲ ਕਹਿਤੀ ਤੁਸੀਂ।
ਮੈਂ ਕਹੀ ਹੈ ਜੀ, ਮੈਂ ਔਨ ਕੈਮਰਾ ਕਹਿਣ ਡਿਆ, ਮੈਨੂੰ ਸਬੂਤ ਦੇ ਦੇਣ ਫਲਾਣੇ ਥਾਂ ਤੋਂ ਗੱਡੀ ਤੇ ਗਾੜੀ ਹੋਇਆ ਜਾਂ ਫਲਾਣੇ ਥਾਂ ਤੋਂ ਸਾਨੂੰ ਘੇਰਿਆ ਤੇ ਵੀ ਤੂੰ ਦਵਾਈ ਲੈਣ ਜਾਣ ਡਿਆ ਬਜ਼ੁਰਗ ਦੀ, ਤੂੰ ਸਾਨੂੰ ਡੱਕਿਆ।
ਅੱਛਾ। ਤੇ ਉਹ ਫਿਰ ਜਿਹੜੀ ਕਾਲ ਹੈ ਕਿ ਲੇਡੀਜ਼ ਦੀ ਲੇਡੀਜ਼ ਨਾਲ ਗੱਲ ਹੋਈ ਆ, ਕੋਈ ਧਮਕੀ ਨਹੀਂ?
ਨਹੀਂ ਪਤਾ ਨਹੀਂ ਮਾਤਾ ਜੀ ਨੇ ਕੀਤੀ, ਮਾਤਾ ਜੀ ਨੇ ਕੀ ਧਮਕੀ ਦੇਣੀ ਹੈ, ਉਹ ਤੇ ਪਿਆਰ ਨਾਲ ਗੱਲ ਹੋਈ ਹੋਣੀ ਹੈ, ਚਲੋ ਰਿਸ਼ਤੇਦਾਰੀ ਆ ਤੇ ਉਹਨੇ ਕਿਹਾ ਹੋਊਗਾ ਵੀ ਜਾਂ ਉਹ ਆਉਂਦਾ ਹੋਊਗਾ।
ਠੀਕ ਹੈ। ਅੱਛਾ ਅੱਛਾ ਅੱਛਾ, ਤੁਹਾਡੀ ਰਿਸ਼ਤੇਦਾਰੀਆਂ ਸਾਂਝੀਆਂ ਨਾ।
ਨਹੀਂ, ਮਤਲਬ ਉਹ ਇਹਨਾਂ ਦੀ ਕੁੜਮਣੀ ਆ।
ਹਾਂ, ਤਾਂ ਤੁਹਾਡੇ ਰਿਸ਼ਤੇਦਾਰੀ ਨੇ।
ਆਹ ਰਿਸ਼ਤੇਦਾਰੀ ਹੈ ਜੀ, ਇਹ ਤਾਇਆ ਜੀ ਆਪਣੇ।
ਹਾਂਜੀ।
ਤੇ ਬਾਕੀ ਵੇਖੋ ਜੀ, ਇਹਨਾਂ ਨੇ ਬਹੁਤ ਜ਼ਿਆਦਾ ਮੇਰੇ
ਤੇ ਤੁਹਾਡਾ ਵਾਟਰ ਦਾ ਕੀ ਰੌਲਾ ਸੀਗਾ? ਤੁਹਾਡੀ 22 ਤੋਂ 24 ਦਿਨ ਪਹਿਲਾਂ ਜਿਹੜਾ ਝਗੜਾ ਹੋਇਆ, ਉਹ ਕਿਉਂ ਹੋਇਆ?
ਵੱਟ ਭਾਜੀ ਇਦਾਂ ਵੀ ਨਿਸ਼ਾਨਦੇਹੀ ਹੋਈ ਪਰੋਂ ਅੱਜ ਕੱਲ੍ਹ, ਸਾਲ ਹੋ ਗਿਆ ਪਿਛਲੇ ਸਾਲ।
ਅੱਛਾ, ਪਿਛਲੇ ਸਾਲ।
ਇਹ ਮੈਨੂੰ ਕਹਿੰਦੇ ਵੀ ਵੱਟ ਕਰ ਲਾ ਸਿੱਧੀ, ਤੇ ਮੈਂ ਕਿਹਾ ਵੀ ਚੱਲ ਕੋਈ ਗੱਲ ਨਹੀਂ, ਆਪਾਂ ਕਣਕ ਨਹੀਂ ਖਰਾਬ ਕਰਨੀ, ਮੁੜ ਕੇ ਕਰ ਲਾਂਗੇ ਝੋਨਿਆਂ 'ਚ। ਝੋਨਿਆਂ 'ਚ ਮੈਂ ਚਲ ਗਿਆ ਭਾਜੀ ਬਾਹਰ, ਟਾਈਮ ਨਹੀਂ ਲੱਗਾ ਸਾਡਾ ਬਹਿਰੀਨ ਝੋਨਾ ਲਾਉਣ ਤੋਂ ਪਹਿਲਾਂ।
ਕਿੱਥੇ? ਅੱਛਾ ਜੀ।
ਤੇ ਹੁਣ ਮੈਂ ਇਹਨਾਂ ਨੂੰ ਬੜਾ ਆਂਦਾ ਰਿਹਾ ਵੱਟ ਸਿੱਧੀ ਕਰਾ ਦਿਓ। ਇਹਨਾਂ ਦਾ ਮੇਰਾ ਮਾਤਾ ਬਾਪੂ ਇਹਨਾਂ ਦੇ ਘਰ ਗਏ ਆ, ਹੋਰ ਵੀ ਮੈਂ ਪਿੰਡ ਦੇ ਜਿਹੜੇ ਆਪਣੇ ਸੱਜਣ ਆ, ਜਿਸ ਤਰ੍ਹਾਂ ਮੈਂ ਮੈਂਬਰ ਪੰਚਾਇਤ ਆ, ਉਹਨਾਂ ਨੂੰ ਮੈਂ ਕਿਹਾ ਮੇਰੀ ਵੱਟ ਸਿੱਧੀ ਕਰਾ ਦਿਓ, ਉਹਨਾਂ ਵੀ ਇਹਨਾਂ ਨੂੰ ਬੜਾ ਸਮਝਾਇਆ ਹੈ।
ਤੇ ਜੇ ਉਹ ਮੈਂ ਤੁਹਾਡੇ ਮੈਂਬਰਾਂ ਨੂੰ ਪੁੱਛ ਉਹਨੇ ਕਿਹਾ ਕਿ ਤੁਸੀਂ ਪੰਚਾਇਤ ਨੂੰ ਪਰੇ ਨੂੰ ਕਿਹਾ ਵੀ ਭਾਜੀ ਮੇਰੀ ਵੱਟ ਸਿੱਧੀ ਕਰਾਓ।
ਹਾਂ, ਉਹਨਾਂ ਵੀ ਕਿਹਾ ਮੈਨੂੰ।
ਤੇ ਜੇ ਮੈਂ ਤੁਹਾਡੇ ਮੈਂਬਰਾਂ ਨੂੰ ਪੁੱਛ ਲਾਂ ਪੰਚਾਇਤ ਨੂੰ ਵੀ ਆਹ ਗੱਲ।
ਕੋਈ ਗੱਲ ਨਹੀਂ, ਤੁਸੀਂ ਗੱਲ ਕਰ ਸਕਦੇ ਹੋ। ਉਹਨਾਂ ਮੈਨੂੰ ਵੀ ਕਿਹਾ ਵੀ ਕੋਈ ਗੱਲ ਨਹੀਂ। ਬਾਅਦ ਚ ਕੀ ਹੋਇਆ, ਜਦੋਂ ਐਂਡ ਵਾਲੇ ਦਿਨ ਇਹਨਾਂ ਕਣਕ ਬੀਜਣੀ, ਉਹਨਾਂ ਕਿਹਾ ਵੀ ਰਣਜੋਤ, ਇਹਨਾਂ ਲਾਗੇ ਲਾਗੇ ਥਾਂ ਛੱਡ ਦੇਣਾ ਆ ਤੇ ਕੋਈ ਗੱਲ ਨਹੀਂ, ਤੂੰ ਵੱਟ ਆਪਾਂ ਬਾਅਦ ਚ ਸਿੱਧੀ ਕਰਾ ਲਾਂਗੇ।
ਹਾਂਜੀ।
ਤੇ ਮੈਂ ਕਿਹਾ ਕੋਈ ਗੱਲ ਨਹੀਂ ਭਾਜੀ, ਮੈਂ ਨਹੀਂ ਕਰਦਾ ਕੋਈ ਗੱਲ।
ਓਕੇ। ਉਦੋਂ ਦੋਵੇਂ ਧਿਰਾਂ ਸਹਿਮਤ ਸੀ?
ਮੈਂ ਉਹਨਾਂ ਨੇ ਜੋ ਇਹਨਾਂ ਨੂੰ ਕਿਹਾ ਮੈਨੂੰ ਨਹੀਂ ਪਤਾ।
ਅੱਛਾ।
ਚਲੋ ਮੈਂ ਸ਼ਾਮੀ ਆਇਆ, ਕਣਕ ਬੀਜਣ ਦੇ ਇਹਨਾਂ ਬਿਲਕੁਲ ਲਾਗੋਂ ਵੱਟ ਦੇ ਨਾਲ ਥਾਂ ਜਿਹੜਾ ਵਾਲਿਆ।
ਅੱਛਾ।
ਤੇ ਮੇਰੇ ਕੋਲ ਬਕਾਇਦਾ ਪ੍ਰੂਫ ਪਏ ਆ, ਜੋ ਇਹਨਾਂ ਮੇਰੇ ਤੇ ਹਮਲਾ ਕੀਤਾ, ਜੋ ਫਾਇਰਿੰਗ ਕੀਤੀ ਆ, ਸਾਰੇ ਮੇਰੇ ਕੋਲ ਪ੍ਰੂਫ ਪਏ ਆ।
ਕੀ ਕਿਹਾ ਤੁਸੀਂ? ਫਾਇਰਿੰਗ?
ਜੋ ਹਾਂ, ਫਾਇਰਿੰਗ ਕੀਤੀ ਭਾਜੀ ਇਹਨਾਂ, ਪ੍ਰੂਫ ਪਏ ਮੇਰੇ ਕੋਲ।
ਕਿੰਨਾ?
ਇਹਨੇ ਵੱਡੇ ਨੇ, ਸੁਖੇ ਨੇ, ਜਿਹੜਾ ਸੁਖਿੰਦਰ ਸਿੰਘ ਆ, ਉਹਨੇ ਗੋਲੀ ਚਲਾਈ ਆ।
ਅੱਛਾ।
ਕਬੈ ਦਾ ਮੁੰਡਾ ਕਹਿਣ ਡਿਆ ਵੀ ਜਾ ਰਫਲ ਲਿਆ, ਜਾ ਰਫਲ ਲਿਆ।
ਸਰਪੰਚ ਜੀ, ਮੈਂ ਕਿੱਦਾਂ ਮੰਨ ਲਾਂ? ਤੁਸੀਂ ਕਹਿਣ ਨੂੰ ਕੁਛ ਵੀ ਕਹਿ ਸਕਦੇ ਹੋ।
ਮੇਰੇ ਕੋਲ ਵੀਡੀਓ ਪਈ, ਵੀਡੀਓ ਪਈ ਸਰ।
ਅੱਛਾ, ਹੋਰ ਕੀ ਸਬੂਤ ਆ ਤੁਹਾਡੇ?
ਮੇਰੇ ਕੋਲ ਆ ਦੇਖੋ, ਮੈਂ ਸਾਰਾ ਦੱਸ ਦਿੰਦਾ ਤੁਹਾਨੂੰ। ਮੈਂ 10 ਦਿਨ ਉੱਥੇ ਐਡਮਿਟ ਰਹਿ ਕੇ ਆਇਆ ਸਰ। ਆੜਾ ਮੇਰੇ ਸੱਟ ਲੱਗੀ ਆ ਸਰ।
ਅੱਛਾ।
ਤੇ ਇਹ ਟਾਂਕੇ ਲੱਗੇ ਆ। ਇਹਨਾਂ ਨੂੰ ਪਤਾ ਨਹੀਂ ਕਿੰਨਾ ਕੁ ਮੇਰੇ ਰੋੜਾ ਹੀ ਭਰਾਇਆ ਇਹਨਾਂ।
ਅੱਛਾ ਜੀ।
ਇਹ ਦੇਖੋ, ਵਿੱਚ ਟਰੈਕਟਰ ਮਾਰ ਕੇ ਟਰੈਕਟਰ ਪਲਟਾਉਣਾ ਚਾਹੁੰਦੇ ਸੀ। ਆ ਮੁੰਡਾ ਭੱਜਿਆ ਜਾਣ ਡਿਆ ਮਗਰ ਕਿਰਪਾਨ ਲੈ ਕੇ।
ਇਹ ਤੁਹਾਡਾ ਟਰੈਕਟਰ ਲਾਲ ਆ?
ਮੇਰਾ ਲਾ ਲਿਆ।
ਅੱਗੇ?
ਹਾਂ, ਇਹਨਾਂ ਨੂੰ ਇਹ ਸੀ ਵੀ ਇਹ ਬੰਦੇ ਜ਼ਿਆਦਾ ਸੀ ਨਾ, ਵੀ ਇਹਨੂੰ ਲਾ ਲਈਏ ਕਿਸੇ ਤਰ੍ਹਾਂ ਥੱਲੇ।
ਅੱਛਾ।
ਇਹ ਮੇਰੇ ਗੁੱਟ ਤੇ ਕਿਰਪਾਨ ਵੱਜੀ ਆ ਜੀ। ਤੁਹਾਨੂੰ ਦੂਜੀ ਫੋਟੋ 'ਚ ਮੈਂ ਦਿਖਾਉਣਾ।
ਅੱਛਾ ਜੀ।
ਮੈਂ ਇਕੱਲਾ ਹਾਂ ਜਾਂ ਮੇਰਾ ਛੋਟਾ ਜਿਹਾ ਬੇਟਾ ਸੀ, ਇਹ ਵੀਡੀਓ ਬਣਾਉਂਦਾ ਸੀ ਉੱਥੇ, ਤੇ ਇਹਨੂੰ ਵੀ ਫਿਰ ਇਹਨਾਂ ਐਂਡ ਤੇ ਧਮਕੀਆਂ ਦਿੱਤੀਆਂ।
ਅੱਛਾ।
ਮੈਂ ਤੁਹਾਨੂੰ ਦਿਖਾਉਣਾ। ਮੈਂ ਬੜੀ ਔਖੀ ਜਾਨ ਬਚਾ ਕੇ ਭਾਜੀ ਭੱਜਿਆ ਜੋ। ਆ ਵੇਖੋ, ਆਹ ਟਰੈਕਟਰ ਦੇ ਮਗਰ ਮੁੰਡਾ ਭੱਜਿਆ ਜਾਣ ਡਿਆ ਤੇ ਉਹਦਾ ਪਿਓ ਜਿਹੜਾ ਉਹ ਟਰੈਕਟਰ ਮਗਰ ਲਾ ਕੇ ਟਰੈਕਟਰ ਮਾਰਨ ਡਿਆ ਵੀ ਇਹਨੂੰ ਪਲਟਾ ਕੇ ਤੇ ਇਹਨੂੰ ਥੱਲੇ ਲਾ ਲਈਏ। ਆਹ ਮੁੰਡੇ ਦੇ ਹੱਥ 'ਚ ਕਿਰਪਾਨ ਆ। ਆਹ ਫੇਰ ਉਹੀ ਆ ਗਈ।
ਅੱਛਾ ਜੀ।
ਇਹ ਸਰ ਫਾਇਰਿੰਗ ਹੋਈ ਟਰੈਕਟਰ ਤੇ। ਇਹ ਟੀਮ ਆਈ ਆ ਪ੍ਰਸ਼ਾਸਨ ਨੇ ਨਾਲ, ਉਹਨਾਂ ਬਰੂਦ ਚੁੱਕਿਆ ਉਤੋਂ।
ਥਾਣੇ ਵੱਲੋਂ?
ਹਾਂਜੀ।
ਤੇ ਬਰੂਦ ਆਇਆ ਵਿੱਚ?
ਬਰੂਦ ਆਇਆ ਜੀ। ਇਹ ਬੜੇ ਮੁਸ਼ਕਲ ਨਾਲ ਵਜਾ, ਮੇਰੇ ਗਾੜੀ ਵੱਜੀ ਟੈਂਕੀ ਲਾਗੇ।
ਠੀਕ ਹੈ ਜੀ। ਅੱਛਾ ਜੀ।
ਹਾਂਜੀ, 10 ਤੇ ਮੈਂ ਤਾਂ ਹੈ।
ਤੇ ਸਰਪੰਚ ਜੀ, ਮਤਲਬ ਫਿਰ ਚਲੋ ਜੇ ਤੁਹਾਡੇ ਆ ਸੱਟਾਂ ਲੱਗ ਗਈਆਂ ਤੇ ਫਿਰ ਤੁਸੀਂ ਉਹਦਾ ਜਵਾਬ ਦਿਓ ਨਾ। ਉਹ ਕਹਿੰਦੇ ਕਿ ਸਾਡੇ ਵੀ ਇੱਕ ਕਿਰਪਾਨ ਵੱਜੀ ਆ, ਸਾਡਾ ਵੀ 26 ਦਾ ਪਰਚਾ ਬਣਦਾ, ਤੁਹਾਡੀ ਸਰਕਾਰੀ ਦੁਆਰੇ ਪੂਰੀ ਪਹੁੰਚ ਆ, ਤੁਸੀਂ ਉਹਦਾ ਪਰਚਾ ਨਹੀਂ ਹੋਣ ਦਿੰਦੇ।
ਭਾਜੀ ਕੋਈ ਸਰਕਾਰੀ ਦਰਬਾਰੇ ਨਹੀਂ ਹੈ, ਜੋ ਪ੍ਰਸ਼ਾਸਨ ਕਰਨ ਡਿਆ ਨਾ ਕਾਨੂੰਨ ਤੌਰ ਤੇ।
ਨਹੀਂ ਤੇ ਫਿਰ ਉਹਨਾਂ ਦੀ 26 ਉਹ ਕਹਿੰਦੇ ਕਿ ਤੁਸੀਂ ਲੱਗਣੀ ਨਹੀਂ ਦੇਂਦੇ, ਪਰਚੇ ਨਹੀਂ ਦਰਜ ਹੋਣ ਦਿੰਦੇ।
ਭਾਜੀ ਇਦਾਂ ਦੀ ਕੋਈ ਗੱਲ ਨਹੀਂ, ਅੱਜ 15 ਦਿਨ ਹੋ ਗਏ ਆ। ਵੇਖੋ ਮੇਰੀ ਗੱਲ ਸੁਣੋ, ਜੇ ਇੱਕ ਕਰਤਾਰੇ ਦਰਬਾਰੇ ਪਹੁੰਚ ਹੁੰਦੀ ਤੇ ਕੀ ਗੱਲ ਇਹ ਫੜੇ ਨੇ? ਜੋ ਪ੍ਰਸ਼ਾਸਨ ਕਰਨ ਡਿਆ ਨਾ, ਚਲੋ ਪ੍ਰਸ਼ਾਸਨ ਵੀ ਥੋੜਾ ਜਿਹਾ ਬਿਜੀ, ਇੱਕ ਤੇ ਇਲੈਕਸ਼ਨ ਕਰਕੇ ਬਿਜੀ ਤਰਨ ਤਾਰਨ, ਤੇ ਇੱਕ ਮੁੜ ਕੇ ਆ ਗੁਰੂ ਤੇਗ ਬਹਾਦਰ ਜੀ ਦਾ, ਉਹਦੇ ਕਰਕੇ ਬਿਜੀ ਆ ਪ੍ਰਸ਼ਾਸਨ।
ਜੀ ਜੀ।
ਮੈਂ ਵੀ ਨਹੀਂ ਕੋਈ ਗੱਲ ਕਰਤੀ, ਜੋ ਆਪਣੀ ਮਰਜ਼ੀ ਨਾਲ ਪ੍ਰਸ਼ਾਸਨ ਕਰਨ ਡਿਆ ਉਸ ਤਰ੍ਹਾਂ ਹੀ ਚੱਲਣ ਡਿਆ। ਕੋਈ ਕਰਤਾਰੇ ਦਰਬਾਰੇ ਵਾਲੀ ਗੱਲ ਨਹੀਂ ਜੋ।
ਮਤਲਬ ਤੁਸੀਂ ਕੋਈ ਦਬਾਅ ਨਹੀਂ ਪਾਇਆ?
ਨਾ ਨਾ ਜੀ ਨਾ, ਕੋਈ ਦਬਾਅ ਨਹੀਂ ਪਾਇਆ। ਕਿਉਂ ਮੇਰੇ ਕੋਲ ਪ੍ਰੂਫ ਹੀ ਬੜੇ ਆ ਸਰ।
ਅੱਛਾ ਜੀ।
ਮੇਰੇ ਸੱਟਾਂ, ਮੇਰੇ ਕੋਲ ਪ੍ਰੂਫ ਬਹੁਤ ਜ਼ਿਆਦਾ ਪਏ ਇਹਨਾਂ ਦੇ।
ਨਹੀਂ, ਆਹ ਦਿਖਾ ਤਾਂ ਦਿੱਤੇ, ਇਹ ਤੋਂ ਇਲਾਵਾ ਹੋਰ ਕੀ ਪ੍ਰੂਫ ਤੁਹਾਡੇ ਕੋਲ?
ਮੇਰੇ ਕੋਲ ਵੀਡੀਓ ਪਈਆਂ ਜੀ ਜਿਹ 'ਚ ਗੋਲੀ ਚਲਾਉਣ ਡਏ ਆ।
ਦਿਖਾਓ।
ਆਵਾਜ਼ ਸੁਣਿਓ।
ਤੇ ਐਂਡ ਤੇ ਤਾਇਆ ਜੀ ਦਾ ਬੇਟਾ ਕਹਿਣ ਡਿਆ ਮਾਰ ਦਈਏ ਗੋਲੀ। ਇਹ ਪਹਿਲਾਂ ਤਾਇਆ ਜੀ ਦਾ ਪੋਤਰਾ ਆ, ਉਹਨੇ ਦੋ ਵਾਰੀ ਕਿਹਾ ਜਾ ਰਫਲ ਲਿਆ, ਜਾ ਰਫਲ ਲਿਆ, ਤੇ ਐਂਡ ਤੇ ਫਿਰ ਤਾਇਆ ਜੀ ਦੇ ਬੇਟੇ ਨੇ ਕਿਹਾ ਮਾਰ ਦਈਏ ਅੱਜ ਫਿਰ ਗੋਲੀ। ਤੇ ਇੱਕ ਮੇਰਾ, ਹਾਂਜੀ, ਇੱਕ ਵੀਡੀਓ ਮੇਰੇ ਕੋਲ ਐਂਡ ਵਾਲੀ ਆ, ਉਹ 'ਚ ਹਨੇਰਾ ਹੋ ਗਿਆ ਸੀ, ਉਹ 'ਚ ਇਹਨੇ ਫਾਇਰਿੰਗ ਕੀਤੀ ਆਈ ਵਿੱਚ, ਉਹ ਵੀ ਮੈਂ ਤੁਹਾਨੂੰ ਦੇ ਦੂੰਗਾ।
ਤੁਹਾਨੂੰ? ਅੱਛਾ, ਨਹੀਂ ਤੇ ਤੁਹਾਡੇ ਤੇ ਫਿਰ ਗੋਲੀ ਸਿੱਧੀ ਚੱਲੀ ਨਾ?
ਹਾਂਜੀ, ਸਿੱਧੀਆਂ ਮਾਰੀਆਂ ਜੀ, ਸਿੱਧੀਆਂ ਗੋਲੀਆਂ ਮਾਰੀਆਂ ਨਾ, ਸਿੱਧੇ ਵਾਰ ਕੀਤੇ ਆ, ਰੋੜਾ ਬਹੁਤ ਜ਼ਿਆਦਾ ਮਾਰਿਆ ਮੇਰੇ ਤੇ। ਮੈਂ ਪੈਲੀ ਚੋਂ ਭਾਜੀ ਬਾਹਰ ਆਉਣਾ ਚਾਹੁੰਦਾ ਹਾਂ।
ਸਰਪੰਚ ਜੀ, ਇੱਕ ਗੱਲ ਦੱਸਿਓ ਨਾ ਕਿ ਇੰਨੀਆਂ ਸੱਟਾਂ ਲੱਗੀਆਂ ਹੋਣ ਬੰਦੇ ਦੇ ਤੇ ਤੁਸੀਂ ਉੱਥੋਂ ਨਿਕਲ ਗਏ, ਕਿਵੇਂ ਨਿਕਲੇ ਤੁਸੀਂ?
ਮੈਂ ਭਾਜੀ ਕੀ ਕਰਦਾ ਫਿਰ, ਜਾਨ ਬਚਾਉਣੀ ਸੀ ਆਪਣੀ। ਮੈਂ ਇੱਥੇ ਜੋ ਗੱਡੀ ਲੈ ਕੇ ਆ ਗਿਆ ਬੇਟਾ, ਉੱਥੋਂ ਮੈਂ ਗੱਡੀ ਭਜਾਈ, ਭੂਰੇ ਗਿੱਲ ਮੇਰੇ ਸੱਜਣ ਆ ਗਏ। ਉੱਥੇ ਜਾ ਕੇ ਮੇਰਾ ਲਹੂ ਹੀ ਬੜਾ ਵਗ ਗਿਆ ਸੀ।
ਕੌਣ ਸੱਜਣ ਤੁਹਾਡਾ?
ਮੇਰਾ ਹਰਪਾਲ ਇੱਕ ਮੁੰਡਾ ਇਸ ਭੂਰੇ ਗਿੱਲ ਤੋਂ।
ਹੂੰ ਹੂੰ
ਵੇਖੋ ਹੁਣ ਬੰਦੇ ਜਿਹੜੇ ਨੂੰ ਸੱਟਾਂ ਲੱਗੀਆਂ ਤੇ ਜਿਹਨੂੰ ਮਰਜ਼ੀ ਮੈਂ ਫੋਨ ਕਰ ਦਿੰਦਾ, ਸਰਪੰਚ ਆ, ਹਰ ਇੱਕ ਵੀਰ ਨੇ ਆਉਣਾ ਵੀ ਚਲੋ ਦਾਖਲ ਕਰਾਈਏ।
ਹੂੰ ਹੂੰ ਠੀਕ ਹੈ।
ਉੱਥੇ ਉਹ ਆ ਗਏ, ਫਿਰ ਉਹਨੇ ਗੱਡੀ ਫੜ ਲਈ ਆ, ਮੈਂ ਫਿਰ ਸੀਟ ਪਛਾਣ ਨੂੰ ਕਰਕੇ ਥੋੜ੍ਹਾ ਦੋ ਜਣੇ ਸੀ, ਇੱਕ ਮੁੰਡਾ ਹਰਪਾਲ, ਇੱਕ ਸ਼ਾਲੀ ਆ।
ਉਹ ਕਿੰਨੇ ਜਣੇ ਸੀ? ਕੌਣ ਕੌਣ ਸੀ? ਦੁਬਾਰਾ ਬੋਲਿਓ। ਤੇ ਜੇ ਮੈਂ ਉਹਨਾਂ ਨੂੰ ਪੁੱਛਾਂ ਕਿ ਭਾਈ ਆਹ ਗੱਲਬਾਤ ਹੈ,
ਹਾਂ, ਪੁੱਛ ਲਓ, ਦੱਸਣਗੇ ਵੀ ਨਾਲ ਗਏ ਹਸਪੀਟਲ 'ਚ ਅਸੀਂ। ਹਾਂ, ਉਹ ਲੈ ਕੇ ਗਏ ਆ, ਹਰਪਾਲ ਨੇ ਗੱਡੀ ਚਲਾਈ ਆ।
ਅੱਛਾ, ਉੱਥੋਂ ਬਾਅਦ ਫਿਰ ਉਹ ਤੁਹਾਨੂੰ ਉਹ ਲੈ ਕੇ ਗਏ? ਅੱਛਾ, ਤੇ
ਤੇ ਫਿਰ ਸ਼ਾਮ ਨੂੰ ਤੁਹਾਨੂੰ ਪਤਾ ਟ੍ਰੈਫਿਕ ਵੀ ਬੜੀ ਹੋ ਜਾਂਦੀ ਆ।
ਤੁਸੀਂ ਉਦੋਂ ਹੋਸ਼ 'ਚ ਸੀਗੇ?
ਹਾਂ, ਮੈਂ ਮਾੜਾ ਮੋਟਾ ਮਤਲਬ ਹੈਗਾ ਸੀ, ਮੈਨੂੰ ਇੰਨਾ ਪਤਾ ਸੀ ਵੀ ਹਾਂ ਵੀ ਮੈਂ ਸੀਟ ਲੰਮੇ ਪਾ ਕੇ ਨਾ ਦਰਦ ਜਿਹੀ ਹੋਈ ਤੇ ਲੰਮੇ ਥੋੜ੍ਹਾ ਟੇਢਾ ਤੇ ਵੇਹਨਾ ਵੀ ਹਾਂ ਮਾੜਾ ਜਿਹਾ ਵੀ ਹੁਣ ਵੀ ਪਹੁੰਚ ਜਾਈਏ ਹੁਣ ਵੀ।
ਅੱਛਾ, ਮਤਲਬ ਪ੍ਰੋਪਰ ਨਹੀਂ ਪਤਾ।
ਹਾਂ, ਪ੍ਰੋਪਰ ਨਹੀਂ ਪਤਾ, ਪਰ ਮੈਂ ਡਰਦਾ ਵੀ ਛੇਤੀ ਪਹੁੰਚ ਜਾਈਏ, ਛੇਤੀ ਪਹੁੰਚ ਜਾਈਏ। ਦੇਖੋ ਬਲੱਡ ਬੜਾ ਆ ਗਿਆ ਮੇਰੇ ਕੋਲ, ਫੋਟੋਆਂ ਪਈਆਂ ਭਾਜੀ ਸਾਰੇ, ਜਿਹੜਾ ਮਤਲਬ ਖੂਨ ਸੰਘਣਾ ਹੁੰਦਾ ਨਾ ਬੋਟੀਆਂ, ਆਹ ਚੀਜ਼ ਸਾਰੀ ਭਿੱਜੀ ਆ।
ਅੱਛਾ, ਹਾਂਜੀ।
ਤੇ
ਚਲੋ ਫਿਰ ਤੁਸੀਂ ਸਾਨੂੰ ਉਹਨਾਂ ਦਾ ਨੰਬਰ ਦਿਓ ਭਾਜੀ ਦੋਵਾਂ ਜਾਣਿਆਂ ਦਾ, ਅਸੀਂ ਉਹਨਾਂ ਨੂੰ ਪੁੱਛਣਾ।
ਹਾਂ, ਲਿਖ ਲਓ, 86995 ਸਰ।
ਠੀਕ ਹੈ ਜੀ, ਠੀਕ। ਉਹ ਮੈਂ ਅੱਛਾ ਸਰਪੰਚ ਸਾਹਿਬ, ਸਾਰੀਆਂ ਗੱਲਾਂ ਹੋ ਗਈਆਂ ਕਲੀਅਰ, ਚਲੋ ਫਿਰ ਬਾਕੀ ਅੱਗੇ ਪ੍ਰਸ਼ਾਸਨ ਦਾ ਕੰਮ ਆ।
ਹਾਂਜੀ,
ਪਰ ਸਰਪੰਚ ਜੀ, ਹੁਣ ਐਂਡ 'ਤੇ ਕੁਝ ਕਹਿਣਾ ਚਾਹੁੰਦੇ ਜੋ ਮੈਂ?
ਮੈਂ ਇਹਨਾਂ ਵੀ ਜਿਹੜਾ ਕੰਮ ਹੋਇਆ ਨਾ ਪਲਾਨ ਨਾ ਹੋਇਆ, ਨਾ ਤਾਂ ਏਡੀ ਛੇਤੀ ਰਫਲ ਆਉਂਦੀ ਆ, ਨਾ ਏਡੀ ਛੇਤੀ ਹਥਿਆਰ ਤੇ ਨਾ ਰੋੜੇ ਆਉਂਦੇ ਆ।
ਉਹ ਕਿੱਦਾਂ?
ਪਤਾ ਨਹੀਂ ਕੀ ਚੱਕਰ, ਕੀ ਸੋਚ ਕੇ ਬੈਠੇ ਸੀ।
ਪਰ ਤੁਹਾਡੇ ਤੇ ਰਿਸ਼ਤੇਦਾਰ ਆ, ਤੁਹਾਨੂੰ ਕਾਹਨੂੰ ਮਾਰਨਗੇ?
ਵੇਖੋ ਜੀ, ਇਹ ਤੇ ਮੂੰਹੋਂ ਮੂੰਹ ਕਹੀ ਜਾਂਦੇ ਮਾਰਦੀ ਅੱਜ ਗੋਲੀ, ਮਾਰਦੀ ਅੱਜ ਗੋਲੀ। ਮੇਰੇ ਘਰਦਿਆਂ ਮੈਨੂੰ ਕਿਉਂ ਨਹੀਂ ਕੋਈ ਸੰਦ ਦਿੱਤਾ? ਅਜੇ ਦੋ ਜਨਾਨੀਆਂ, ਮੇਰੀ ਮਾਤਾ ਨੇ ਮੇਰੀ ਘਰ ਦੀ, ਠੀਕ ਹੈ, ਇਹ 6-7 ਜਨਾਨੀਆਂ ਕਿੱਦਾਂ ਰਫਲ ਦਿੱਤੀ ਕੱਢ ਕੇ ਨਾ?
ਹੂੰ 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 ਹੂੰ
ਤੇ ਇਹ ਤੁਸੀਂ ਆਪ ਵੇਖ ਲਓ, ਸਾਰਾ ਕੁਝ ਸਬੂਤ ਹੈ ਮੇਰੇ ਕੋਲ, ਸਾਰਾ ਪਲਾਨ ਨਾ ਹੋਇਆ ਕੰਮ, ਜਿੰਨਾ ਵੀ ਹੋਇਆ ਪਲਾਨ ਨਾ ਹੋਇਆ। ਜਦੋਂ ਇਹ ਰਫਲ ਲੈਣ ਆਇਆ, ਮੈਂ ਵੇਖਿਆ ਇੱਕ ਮਿੰਟ ਦੇ ਵਿੱਚ ਰਫਲ ਲੈ ਕੇ ਚਲ ਗਿਆ, ਜਿਸ ਤਰ੍ਹਾਂ ਬਾਹਰ ਮੰਜੀ ਤੇ ਰੱਖੀ ਹੁੰਦੀ ਵੀ ਲੈ ਜਾ ਦਬਾ ਦਬ।
ਅੱਛਾ,
ਹਾਂ, ਨਹੀਂ ਤੇ ਜਨਾਨੀਆਂ ਦੋ ਹੋਣ ਤੇ ਬੰਦਾ ਹਥਿਆਰ ਖੜ ਹੀ ਨਹੀਂ ਸਕਦਾ।
ਠੀਕ ਹੈ।
ਜੋ ਵੀ ਹੋਇਆ ਪਲਾਨ ਹੋਇਆ ਭਾਜੀ, ਇਹਨਾਂ ਦੀ ਪੂਰੀ ਆ ਜਿਹੜਾ ਮਾਰਨ ਦਾ ਪਲਾਨ ਸੀ ਨਾ।
ਤਾਂ ਤੁਹਾਡੇ ਕੋਲ ਵੈਪਨ ਹੈਗਾ ਕੋਈ?
ਹਾਂਜੀ, ਮੇਰੇ ਕੋਲ ਹੈਗੀ ਰਫਲ ਹੀ।
ਲਾਇਸੈਂਸੀ ਆ?
ਹਾਂਜੀ ਹਾਂਜੀ, ਮੇਰੇ ਕੋਲ ਨਹੀਂ, ਮੈਂ ਆਪਣਾ ਪਰਿਵਾਰ ਸਮਝ ਕੇ ਕਿੱਦਾਂ ਯੂਜ਼ ਕਰਦਾ ਜੀ?
ਅੱਛਾ ਜੀ, ਪਰ ਤੁਸੀਂ ਯੂਜ਼ ਨਹੀਂ ਕੀਤੀ?
ਮੈਂ ਕਿੱਥੇ ਮੂੰਹ ਦਿੰਦਾ ਮੁੜ ਕੇ?
ਠੀਕ ਹੈ ਸਰ।
ਮੈਂ ਸਰਪੰਚ ਹਾਂ ਮੌਜੂਦਾ, ਮੈਨੂੰ ਕੀ ਲੋਕੀ ਕਹਿੰਦੇ।
ਅੱਛਾ ਸਰਪੰਚ ਜੀ, ਲਾਸਟ ਤੇ ਇੱਕੋ ਗੱਲ ਦੁਬਾਰਾ ਪੁੱਛਣਾ ਚਾਹੂੰਗਾ, ਉਹਨਾਂ 'ਤੇ ਜਿਹੜੀਆਂ ਇੰਨੀਆਂ ਧਾਰਾਵਾਂ ਲੱਗੀਆਂ, ਉਹ ਵਾਕਈ ਹੀ ਜਿਹੜੀਆਂ ਤੁਹਾਡੇ ਹੈਗੀਆਂ ਸਭ ਕੁਝ ਜਾਇਜ਼ ਹੈ ਜੀ?
ਹਾਂਜੀ, ਮੈਂ ਕੋਲ ਸਾਰੇ, ਮੈਂ ਨਾ ਸਾਰੇ ਪ੍ਰੂਫ ਹੈ, ਬਿਲਕੁਲ ਜੋ ਜਾਇਜ਼ ਲੱਗੀਆਂ, ਕੋਈ ਕਿਸੇ ਦਾ ਦਬਾਅ ਨਹੀਂ ਹੈ, ਜੋ ਪ੍ਰਸ਼ਾਸਨ ਨੇ ਬਣਦਾ ਸੀ ਉਹ ਕਾਰਵਾਈ ਕੀਤੀ ਹੈ।
ਤਾਂ ਅਤੇ ਆਖਰੀ ਸਵਾਲ ਕਿ ਤੁਸੀਂ ਕਿਸੇ 'ਤੇ ਕੋਈ ਦਬਾਅ ਨਹੀਂ ਪਾਇਆ ਕਿ ਇਹਨਾਂ ਦੀ 26 ਦਾ ਪਰਚਾ ਰੋਕਿਆ ਜਾਵੇ?
ਨਹੀਂ ਜੀ, ਨਾ ਨਾ ਜੀ, ਨਾ ਨਾ, ਮੈਂ ਨਾ ਬਣਦਾ ਤੇ ਕਰਾਉਣ, ਕਿਹੜੀ ਗੱਲ ਦਾ ਦਬਾਅ ਪਾਇਆ, ਮੈਨੂੰ ਸਬੂਤ ਦੇ ਦੇਣਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ।